ਬਸ ਸਮਝ ਲਓ ਵੀ ਭੋਰੇ 'ਚ ਬੜੇ ਹੋਏ ਸੀਗੇ।
ਅੱਛਾ ਜੀ।
ਪੰਦਰਾਂ ਅਗਸਤ ਨੂੰ ਨਿਕਲਿਆ, ਪਹਿਲਾਂ ਖਜੂਰਲੇ ਮੇਲਾ ਸੀਗਾ ਆਪਣਾ।
ਹਾਂਜੀ ਵੀਰੇ।
ਤੇ ਇੱਕ ਕੱਲ ਸੀਗਾ ਧੰਨੇ ਸ਼ਹੀਦ।
ਓਕੇ।
ਤੇ ਅੱਜ ਅੱਜ ਵਾਲਾ ਮੇਲਾ। ਹੁਣ ਤੈਨੂੰ ਐ ਥੋੜੇ ਦਿਨਾਂ ਬਾਅਦ ਐ ਟੱਕਰ ਲਾਇਆ ਕਰਾਂਗੇ।
ਹਾਜੀ ਪਾਸੇ, ਹਾਜੀ ਪਾਸੇ, ਹਾਜੀ ਪਾਸੇ, ਕਿਹਨੂੰ ਟੇਕ ਚ ਮਾਰਿਆ, ਕੌਣ ਰੂਪ ਚ ਬਚਾਇਆ ਗਿਆ ਆ ਦਿਆਲ।
ਹਾਂਜੀ, ਕੀ ਹਾਲ ਚਾਲ ਹੈ ਜੀ? ਅੱਜ ਅਸੀਂ ਪਹੁੰਚਿਆ ਕੋਟ ਗੰਗੂ ਰਾਏ ਦੇ ਖੇਡ ਮੇਲੇ ਤੇ। ਕਿਵੇਂ ਆ ਕਾਲੇ?
ਬਹੁਤ ਵਧੀਆ ਵੀਰੇ।
ਹੋਰ ਸੈੱਟ ਆ ਫਿਰ? ਬਹੁਤ ਟਾਈਮ ਬਾਅਦ ਮਿਲਿਆ ਅੱਜ ਤੋਂ। ਬਾਕੀ ਤੁਹਾਨੂੰ ਦਿਖਾਉਂਦੇ ਆ ਵੀ ਚੰਡੋਲ, ਬਾਕੀ ਤੁਹਾਨੂੰ ਦਿਖਾਉਂਦੇ ਆ ਵੀ ਚੰਡੋਲ ਵੀ ਲੱਗੇ ਹੋਏ ਆ, ਖੇਡ ਮੇਲਾ ਵੀ ਆ ਕਬੱਡੀ ਦਾ, ਪੂਰਾ ਟੌਪ ਦਾ ਟੌਪ ਦਾ ਮੇਲਾ ਹੁੰਦਾ ਆਪਣੇ ਏਰੀਏ 'ਚ। ਊਂਠ ਚੈੱਕ ਕਰੋ ਬਾਈ। ਜਵਾਕਾਂ ਲਈ ਝੂਲੇ, ਛੋਟੇ ਛੋਟੇ ਜਹਾਜ਼ ਮੇਲੇ 'ਚ। ਹੋਈ ਆ ਗਰਾਊਂਡ ਆ ਕੋਟ ਗੰਗੂ ਰਾਏ ਦੇ ਟੂਰਨਾਮੈਂਟ ਦੀ ਤੇ ਸਟੇਡੀਅਮ ਆ ਇੱਧਰਲੀ।
ਗੱਗੂ ਕੈਨੇਡਾ ਵੱਲੋਂ ਪੰਜ ਸੌ ਰੁਪਈਆ ਸੀਗਾ ਵੀਰੋ, ਲੈ ਜਾਣਗੇ ਜਿਹਨੇ ਪਹਿਲਾ ਜੱਫਾ ਲਾਇਆ ਹੈ।
ਦੇਣੇ ਆ ਬੈਸਟ।
ਗੱਗੂ ਕੈਨੇਡਾ ਸਾਡੇ ਵੱਡੇ ਵੀਰ ਨੇ, ਪੰਜ ਸੌ ਰੁਪਈਆ ਉਹਨਾਂ ਵੱਲੋਂ ਜਿਹੜੇ ਮੁੰਡੇ ਨੇ ਪਹਿਲਾ ਜੱਫਾ ਲਾਇਆ ਸੀਗਾ।
ਬੈਸਟ ਜਾਫੀ ਤੇ ਬੈਸਟ ਰੇਡਰ ਨੂੰ।
ਆਹ ਮੈਚ ਦੀ ਜੇਤੂ ਟੀਮ ਆਪਣਾ ਮਾਣ ਸਨਮਾਨ ਪ੍ਰਾਪਤ ਕਰ ਲਵੇ ਜੀ, ਜੇਤੂ ਟੀਮ।
ਲਓ ਜੀ, ਫਾਈਨਲੀ ਪਹੁੰਚ ਗਏ ਆਪਾਂ ਮੁੜ ਕੇ ਚੰਡੋਲ ਦੇ ਵਿੱਚ ਝੂਟੇ ਲੈਣ। ਹਾਂ ਕਾਲੇ, ਠੀਕ ਆ?
ਐਨ ਓਕੇ ਆ ਵੀਰੇ, ਉਧਰੋਂ ਦਿਖਾ ਦਿਓ।
ਛੋਟੇ ਛੋਟੇ ਜਵਾਕ ਊਂਟ ਤੇ ਲੈਣ ਲੱਗਿਆ ਝੂਟੇ ਜੀ। ਦੇਖੋ ਕਰਾਂ ਕਿੰਨਾ ਸੋਹਣਾ ਊਂਟ ਤੇ ਸਜਾਇਆ ਹੋਇਆ ਬਾਈ ਨੇ। ਵੀ ਅੱਜ ਆਪਣਾ ਭਰਾ ਅਮਰਤ ਬੱਸੀਆਂ ਵਾਲਾ ਵਾਈਫਾਈ ਪੇਜ ਵਾਲਾ ਮਿਲਿਆ ਤੇ ਬਹੁਤ ਟਾਈਮ ਬਾਅਦ ਮਿਲਿਆ ਬਾਈ। ਕੀ ਗੱਲ, ਇੰਨੇ ਟਾਈਮ ਬਾਅਦ ਦਰਸ਼ਨ ਤੇ ਕੀ ਚੱਕਰ ਪੈ ਗਿਆ?
ਕਾਰਨ ਹੁਣ ਤਿੰਨ ਦੋ ਮਈ ਨੂੰ ਆਪਣਾ ਲਾਸਟ ਮੇਲਾ ਹੁੰਦਾ ਨਕੋਦਰ ਦੀ ਧਰਤੀ ਤੇ।
ਹਾਂਜੀ ਵੀਰੇ।
ਤੇ ਬਸ ਸਮਝ ਲਓ ਵੀ ਭੋਰੇ 'ਚ ਬੜੇ ਹੋਏ ਸੀਗੇ।
ਅੱਛਾ ਜੀ।
ਪੰਦਰਾਂ ਅਗਸਤ ਨੂੰ ਨਿਕਲਿਆ, ਪਹਿਲਾਂ ਖਜੂਰਲੇ ਮੇਲਾ ਸੀਗਾ ਆਪਣਾ।
ਹਾਂਜੀ ਵੀਰੇ।
ਤੇ ਇੱਕ ਕੱਲ ਸੀਗਾ ਧੰਨੇ ਸ਼ਹੀਦ।
ਓਕੇ।
ਤੇ ਅੱਜ ਅੱਜ ਵਾਲਾ ਮੇਲਾ। ਹੁਣ ਤੈਨੂੰ ਐ ਥੋੜੇ ਦਿਨਾਂ ਬਾਅਦ ਐ ਟੱਕਰ ਲਾਇਆ ਕਰਾਂਗੇ।
ਮਿਲਦੇ ਰਿਹਾ ਕਰਾਂਗੇ ਆਪਾਂ ਸਾਰੇ ਮੇਲਿਆਂ ਦੇ ਹਨਾ।
ਮਿਲਦੇ ਰਵਾਂਗੇ। ਹਾਂ, ਹਾਂ, ਬਸ ਵਧੀਆ, ਵਧੀਆ, ਤੂੰ ਦੱਸ ਕਿੱਦਾਂ?
ਹੋਰ ਘਰ ਪਰਿਵਾਰ ਵੀਰੇ ਸਾਰੇ? ਓਕੇ, ਅੱਜ ਕਿਹੜੀ ਬਣਾਈ ਆਪਾਂ?
ਅੱਜ ਹੈਗੀ ਇੱਕ ਟੂਸਿਆਂ ਦੀ, ਇੱਕ ਕੜਿਆਣੇ ਦੀ।
ਓਕੇ ਵੀਰੇ। ਠੀਕ ਆ।
ਦੋ ਟੀਮਾਂ ਆਪਣੀਆਂ।
ਚਲੋ ਠੀਕ ਆ ਵੀਰੇ, ਮਿਲਦੇ ਆ।
ਚਲ ਓਕੇ, thank you ਭਰਾ ਸਾਰਿਆਂ ਨੂੰ ਦੇਖਣ ਵਾਲਿਆਂ ਨੂੰ।
ਬਾਕੀ ਤੁਹਾਡੀ ਟੀਮਾਂ ਵਧੀਆ ਪ੍ਰਦਰਸ਼ਨ ਕਰਨ ਹਨਾ।
ਹੋਰ ਆਪਾਂ ਤਾਂ ਕਹਿੰਦੇ ਪ੍ਰਮਾਤਮਾ
ਬਹੁਤ ਤਗੜੇ ਹੈ। ਉਧਰ ਕਹਿੰਦੇ ਵੀ ਸਨੀ ਦੇ ਲਵਲੀ ਉਹਦੀ ਵੀਰ ਨੇ ਬਈ ਪਿੰਦਰੀ ਦੇ ਨਾਲ ਕਹਿੰਦੇ ਤਿਆਰ ਆ ਮੁੰਡਿਆਂ ਦਾ। ਨਾਲ ਕਹਿੰਦੇ ਕੇਐਸ ਮਾਰਬਲ ਦਾ ਧੰਨਵਾਦ ਕਰਦੇ ਆ ਸਾਡੇ ਵੀਰ ਨੇ, ਜਦੋਂ ਦੁਆਵਾਂ ਸਭ ਦੇ ਲਈ ਹੈ। ਤੇ ਮਿੱਤਰ ਜਿਹੜੇ ਵੀਰ ਪੁੱਜੇ ਹੋਏ ਨੇ, ਸਭ ਦੇ ਲਈ ਸਾਡੀਆਂ ਦੁਆਵਾਂ ਨੇ, ਕਿਉਂਕਿ
ਲਓ ਸਾਹਮਣੇ ਕਹਿੰਦੇ ਅਗਲੀ ਬੈਸਟ ਵੀਰ ਬਣ ਕੇ ਗਰਾਊਂਡ ਦੇ ਵਿੱਚ ਪੁੱਜਦੀ ਕਰਦੇ ਹੋ, ਕਿਉਂਕਿ ਆਹ ਮੈਚ ਮੁੱਕ ਜੂ ਮੁੱਕ ਜੂ ਕਰਦਾ ਹੈ। ਧੌਲਾ ਤੇ ਕਲਿਆਣੇ ਨੂੰ ਬੇਨਤੀ ਕਰਦੇ ਆ, ਉਹ ਟੀਮਾਂ ਵੀ ਵੀਰ ਬਣ ਕੇ ਲੱਗ ਆ ਜਾਣ। ਆਹ ਪੈਂਦੀ ਰੇਡ ਤੇ ਹੁਣ ਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰ ਰਹੀ ਹੈ। ਪੱਟਾਂ ਦੇ ਭਾਈ ਦੀਆਂ ਥਾਪੀਆਂ ਉਹ ਗੱਭਰੂ ਦੇ ਦਰਮਿਆਨ ਲੈ ਵੀ ਤਾਰਾਪੁਰੀਆ ਲੋਕ ਚਾਹੁੰਦੇ ਆ ਵੀ ਹੈਰੀ ਦਾ ਜੱਫਾ ਵੇਖਣਾ ਵੀ ਮੁੰਡਾ ਦੂਰੋਂ ਆਇਆ। ਆਹ ਪੈਂਦੀ ਰੇਡ ਭਾਈ ਦੀਆਂ ਧੌਲਾ ਹਰਦੀ ਪਾਸੇ ਕਬੱਡੀ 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 ਕਬੱਡੀ। ਆਹ ਕੋਟ ਗੰਗੂ ਰਾਏ ਦੇ ਵਿੱਚ ਰੌਣਕਾਂ। ਇਹ ਤਾਰਾਪੁਰੀਆ ਹੈਰੀ ਆਉਂਦੇ ਆ, ਆਹ ਜਿਹਨੇ ਲੋਕ ਤਾੜੀਆਂ ਮਾਰਨ ਲਈ ਮਜਬੂਰ ਕਰ ਦਿੰਦੇ ਆ। ਇਹ ਤਾੜੀਆਂ ਵੱਜੀਆਂ।
ਸਾਹਮਣੇ ਕਿਹੜੇ ਕਬੱਡੀ ਪੈ ਰਹੀ ਹੈ, ਚਾਰੇ ਤਿਆਰ ਬਰ ਤਿਆਰ ਨੇ। ਇਹ ਕਿਵੇਂ ਤਾਰਾਪੁਰੀ ਆ ਐਰੀ ਐ ਰੋਲੀ ਔਨ ਔਰ ਕੋਠੇ ਜੱਟਾ ਗੱਭਰੂ ਹੈ, ਜਿਹੜੀਆਂ ਗੱਲਾਂ ਘਰ ਘਰ ਦੇ ਵਿੱਚ ਨੇ ਔਰ ਚਾਰਾਂ ਦੇ ਵਿੱਚੋਂ ਕਹਿੰਦੇ ਕਹਿੰਦੇ ਜਿਗਰਾ ਕੀਤਾ ਵੀ ਦੇਖਾਂਗੇ ਜਾਨ ਕਿੰਨੀ ਕੁ ਹੈ। ਮੈਂ ਬਾਊਂਸਰ ਵੀ ਨੂੰ ਬੇਨਤੀ ਕਰਦਾ, ਜੋਤ ਥੋੜਾ ਜਿਹਾ ਖਿੱਚ ਕੇ ਰੱਖੀਏ।
ਸਰੀਰ ਦਾ ਸਾਡਾ ਤਿੰਨ ਸੌ ਪੈਂਹਠ ਵਾਲਾ ਪੇਜ ਤੇ ਸੰਪਰਕ ਕਰ ਲਵੇ, ਤਾਈਆਂ ਕੱਢਣੀ ਹੈ।
ਬੈਠੋ ਫੌਜੀ ਵੀਰ ਆ ਸਨੇ ਕਹਿੰਦਾ ਵੀ ਸਾਰਿਆਂ ਨੂੰ ਦੋ ਹਜ਼ਾਰ ਚਲੋ।
ਆਹ ਡੇਢ ਕਹਿੰਦੇ ਇੱਕ ਹਜ਼ਾਰ ਦੀ। ਦੀਪੀ ਗੋਦਰ ਵੀਰ ਦੇ ਵੱਲੋਂ ਕਹਿੰਦੇ ਆ ਕਬੱਡੀ।
ਉਧਰ ਤੇਜਪਾਲ ਸਾਡੇ ਡਾਕਟਰ ਸਾਹਿਬ ਤੇ ਲਾਲੀ ਕੂਲਰ ਕਹਿੰਦਾ ਵੀ ਗਿਆਰਾਂ ਸੌ ਦਿੱਤਾ ਜਾਵੇਗਾ। ਕਾਸ਼ੀਪੁਰੀ ਵੀਰ ਦੀਆਂ ਤਿੰਨ ਰੇਡਾਂ ਦੇ ਉੱਪਰ ਗਿਆਰਾਂ ਸੌ ਦੇ ਮਾਨ ਹੋਣਗੇ। ਸੁਖਰਾਜ ਆਉਟ ਹੋਈ ਵੰਡ।
ਬੜਾ ਵਧੀਆ ਮੁਕਾਬਲਾ। ਅਗਲੇ ਮੈਚ ਦੇ ਲਈ ਬੇਨਤੀ ਆ ਬਾਈ ਜੀ, ਦੋਨੇ ਟੀਮਾਂ ਕਲਿਆਣਾ ਤੇ ਧੌਲਾ ਜਲਦੀ ਲੱਗੇ ਆ ਜਾਣ। ਬਹੁਤ
ਕਿਵੇਂ ਰੱਬ ਜਾਣਦਾ ਤੂੰ ਜਾਣਦਾ, ਉਹ ਆਪਣੇ ਆਪੇ ਜਾਣਦਾ। ਔਰ ਸਾਹਮਣੇ ਕਬੱਡੀ ਪੈ ਰਹੀ ਹੈ, ਵੀਰ ਵਰਗੇ ਤਿਆਰ ਨੇ। ਇਹ ਗੱਲ ਕਿਤੇ ਬਠਿੰਡੇ ਦੀ ਚੱਲਦੀ ਹੈ, ਆਹ ਕਿਤੇ ਬਠਿੰਡੇ ਵਾਲਾ ਔਰ ਤੇਜ਼ੀ ਭੱਜ ਰਿਹਾ।
ਆ ਵੀ ਕਹਿੰਦੇ ਟੂਸੇ ਪਿੰਡਾਂ ਕਬੱਡੀ ਪਾਉਣ ਲਈ ਫਿਰ ਮੈਦਾਨ ਵਿੱਚ ਵਾਧਾ ਹੈ। ਉਹਦੇ ਕੋਟੇ ਵਾਲੇ ਨੇ ਵੀ ਬਰਾਬਰ ਦੀ ਭਾਜੀ ਮੋੜਦੀ ਹੈ। ਆਹ ਕਹਿੰਦੇ ਨਾਲ ਲੱਗਦੇ ਬੰਦ ਕਰ ਦਿੱਤਾ ਹੈ। ਕਿਤੇ ਨਾ ਕਿਸੇ ਦੇ ਕੋਲ ਕਿਤੇ ਰਿਕਾਰਡ ਨੂੰ ਬਣਾਏ ਹੋਏ ਹੈ। ਪਹਿਲਾਂ ਕਰਦੇ ਹੁੰਦੇ ਸੀ ਸਾਨੂੰ ਦੇਖਿਆ, ਉਹ ਸੋਚਾਂ ਵਿੱਚ ਪਾਏ ਹੋਏ ਹੈ। ਆਹ ਫਤੂ ਵਾਲੀ ਕਹਿੰਦੇ ਵਾਧਾ ਵਾਧਾ।
ਇੱਧਰ ਇਹ ਹਰਾ ਦੇ, ਉਹਨਾਂ ਨੇ ਉਹਨਾਂ ਦੇ ਕੱਪੜੇ ਪਾ ਕੇ ਉਹਨਾਂ ਨੇ ਮਜਬੂਰ ਕਰਤਾ ਗੱਡੀਆਂ ਦਾ ਸ਼ੀਸ਼ਾ ਝਾੜਨ ਦੇ ਲਈ। ਇਹ ਕਿਵੇਂ ਗੱਲਾਂ ਹੋਣਗੀਆਂ? ਰੇਡ ਪਾਈ ਉਹ ਬੱਟੇ ਵਾਲੀ।
ਆਹ ਜੱਜ ਦੌੜ ਕੇ ਵਾਲਾ, ਪਰ ਦੂਜੇ ਪਾਸੇ ਮੁੰਡਾ ਬਠਿੰਡੇ ਵਾਲਾ ਕਹਿੰਦੇ ਸਿਰਾ ਵਾਲੀ ਮੈਦਾਨ ਹੈ।
ਤੇ ਕਹਿੰਦੇ ਨੌਵੇਂ ਪਾਤਸ਼ਾਹ ਦੀ ਕਿਰਪਾ ਹੈ, ਗੁਰੂ ਤੇਗ ਬਹਾਦਰ ਜੀ ਦੀ ਬਹੁਤ ਵੱਡੀ ਮਿਹਰ ਆ ਮੇਰੇ ਮਿੱਤਰੋ। ਉਹ ਕੀ ਕੁਝ ਹੋਇਆ ਦਿੱਲੀ ਦੇ ਵਿੱਚ, ਉਹ ਜਿਹਨੇ ਆਖਿਆ ਸਾਡੇ ਮੂੰਹ ਸਾਡੇ ਗੁਰੂ ਵੱਲ ਹੋਣੇ ਚਾਹੀਦੇ ਆ। ਕਿਹਨੂੰ ਤੇਗ ਚ ਮਾਰਿਆ, ਕੌਣ ਰੂਹ ਚ ਬਚਾਇਆ ਗਿਆ ਆ ਦਿਆਲ ਨਹੀਂ ਸਾਰੀ ਉਮਰ ਝਟਕੇ ਦੇ ਲੱਗਦੇ ਰਹਿੰਦੇ ਆ। ਓਏ ਰੇਡ ਪੈ ਗਈ ਓਏ।
ਏ ਏ ਏ ਏ ਏ ਆ ਬੱਲੇ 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 ਬੱਲੇ, ਇੱਕ ਪਾਸੇ ਲੱਕੀ ਦੂਸਰੇ ਪਾਸੇ ਕਰਿਆਣੇ ਵਾਲਾ ਆਹ ਟੱਕਰ ਸਿਰੇ ਦੀ, ਤਾੜੀਆਂ ਵੱਜਣਗੀਆਂ। ਆਹ ਲੱਗਦਾ ਜੋਰ, ਲੱਗਦਾ ਜੋਰ, ਲੱਗਦਾ ਜੋਰ। ਹਰਜੀ ਪਾਸੇ, ਹਰਜੀ ਪਾਸੇ, ਹਰਜੀ ਪਾਸੇ, ਹਰਜੀ ਪਾਸੇ। ਇੱਥੇ ਰੱਖ, ਇੱਥੇ ਰੱਖ ਬਾਈ। ਕਰਿਆਣੇ ਵਾਲਾ ਜਫਾ ਕਰਨ ਲੱਗਾ।